ਹਾਂ, ਅੱਜ ਸਾਡਾ ਮੇਨ ਹੈਗਾ ਜੀ ਜਿਹੜੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ, ਜਿਵੇਂ ਡੇਂਗੂ, ਚਿਕਨਗੁਨੀਆ, ਡਾਇਰੀਆ, ਤੇ ਇਹਨਾਂ ਨੂੰ ਲੁਧਿਆਣੇ 'ਚ ਅਜੇ ਟੱਚਵੁੱਡ ਠੀਕ ਚੱਲ ਰਿਹਾ ਜੀ, ਮਤਲਬ ਕੁਝ ਜਗ੍ਹਾ ਤੇ ਪਟਿਆਲੇ ਦਿੱਕਤ ਆਈ ਹੈ, ਕਪੂਰਥਲੇ 'ਚ ਦਿੱਕਤ ਆਈ ਹੈ, ਉਹ ਸਾਰਾ ਰਿਵਿਊ ਕਰਨਾ ਜੀ।
ਸਰ, ਬਾਕੀ ਸੂਬਿਆਂ 'ਚ ਕਈ ਥਾਵਾਂ ਤੇ ਐਮਪੀ ਦੇ ਵਿੱਚ ਮੌਤਾਂ ਵੀ ਹੋਈਆਂ, ਸੋ ਲੱਗਦਾ ਕਿ ਸੀਰੀਅਸ ਬਿਮਾਰੀ ਆ ਵਾਟਰ ਬੋਰਨ ਜਿਹੜੀ ਬਿਮਾਰੀ ਆ?
ਹਾਂ, ਇਹ ਸੀਰੀਅਸ ਇਸ਼ੂ ਹੈ ਜੀ, ਬਿਲਕੁਲ ਹੈ, ਉਹਦਾ ਜ਼ਿਆਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। Punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ, ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਤਾਂ ਜਿਹੜਾ ਹੈਗਾ ਤੁਹਾਡਾ ਲੋਕਲ ਬਾਡੀਜ਼ ਨਾਲ ਰਿਲੇਟਡ ਹੈ, ਵਾਟਰ ਸਪਲਾਈ ਨਾਲ ਰਿਲੇਟਡ ਹੈ ਇਹ। ਬਟ ਕਿਉਂਕਿ ਹੈਲਥ ਡਿਪਾਰਟਮੈਂਟ ਕੋਲ ਜਦੋਂ ਕੋਈ ਹੁੰਦਾ, ਕਿਤੇ ਬ੍ਰੇਕ ਆਊਟ ਹੁੰਦੀ ਹੈ ਤੇ ਆਊਟਬ੍ਰੇਕ ਹੁੰਦੀ ਹੈ, ਤੇ ਫਿਰ ਸਾਡੇ ਕੋਲ ਹੀ ਜ਼ਿਆਦਾ ਮਤਲਬ ਆਉਂਦੀਆਂ ਪੇਸ਼ੈਂਟਸ। ਬਿਲਕੁਲ ਸੀਰੀਅਸ ਮੈਟਰ ਹੈ ਜੀ। ਅਜੇ ਵੀ ਆਪਣੇ ਕਾਲਰਾ ਦੇ ਕੇਸਸ ਆ ਰਹੇ ਆ, ਸਾਡੇ ਵੀ ਹੈ, ਮਤਲਬ ਆਪਣੇ ਕਪੂਰਥਲੇ ਚ ਹੋਈਆਂ ਤਿੰਨ ਡੈਥਸ, ਦੋ ਪਟਿਆਲੇ ਚ ਹੋਈਆਂ। ਸੋ ਅਸੀਂ ਉਹਨੂੰ ਸੀਰੀਅਸਲੀ ਲੈ ਰਹੇ ਹਾਂ ਬਹੁਤ, ਵੀ ਕਿਤੇ ਵੀ ਜਿੱਥੇ ਹੋਵੇ ਅਸੀਂ ਉਹਨੂੰ ਜਲਦੀ ਉਹਨੂੰ ਡਾਇਗਨੋਸ ਕਰ ਲਈਏ। ਔਰ ਦੋ ਤਿੰਨ ਚੀਜ਼ਾਂ ਕੀਤੀਆਂ ਸੀ, ਜਿਵੇਂ ਡਿਸਟ੍ਰਿਕਟ ਆਪਣੇ ਸਟੇਟ ਲੈਵਲ ਦੇ ਉੱਤੇ ਸਰਵੇਲੈਂਸ ਟੀਮ ਬਣਾਈ ਹੈ ਅਸੀਂ। ਹਰ ਡਿਸਟ੍ਰਿਕਟ ਲੈਵਲ ਤੇ ਅੰਡਰ ਡਿਪਟੀ ਕਮਿਸ਼ਨਰ ਦੇ ਚੇਅਰਪਰਸਨ ਦੇ ਨੀਚੇ, ਉਹਨਾਂ ਦੇ ਨੀਚੇ ਸਿਵਲ ਸਰਜਨ, ਸਾਰੀ ਕੋਆਰਡੀਨੇਸ਼ਨ ਟੀਮ ਬਣਾਈ ਹੈ, ਜਿਹਦੇ ਚ ਲੋਕਲ ਬਾਡੀਜ਼ ਵੀ ਹੈ, ਐਨੀਮਲ ਹਸਬੈਂਡਰੀ ਵੀ ਹੈ, ਵਾਟਰ ਸਪਲਾਈ ਸੈਨੀਟੇਸ਼ਨ ਹੈ ਔਰ ਰੂਰਲ ਡਿਵੈਲਪਮੈਂਟ ਔਰ ਐਜੂਕੇਸ਼ਨ। ਇਹ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਜੀ।
ਡਾਕਟਰ ਸਾਹਿਬ, ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਲੋਕ
ਲੋਕਾਂ ਨੂੰ ਜਾਗਰੂਕ ਕਰਾਂਗੇ ਜੀ, ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਕਨੈਕਸ਼ਨ ਲੈਣਾ ਉਹ ਥਰੂ ਆਥੋਰਾਈਜ਼ਡ ਕਨੈਕਸ਼ਨ ਲਓ ਮਿਊਨਿਸਪਲ ਕਾਰਪੋਰੇਸ਼ਨ। ਉਹ ਪ੍ਰਾਈਵੇਟ ਪਲੰਬਰ ਨੂੰ ਬੁਲਾ ਕੇ ਜੋੜ ਦਿੰਦੇ ਆ ਜੀ। ਕਈ ਵਾਰੀ ਤਾਂ ਉਹ ਜਿਹੜਾ ਸਟਾਰਮ ਵਾਟਰ ਡਰੇਨੇਜ ਹੁੰਦਾ, ਉਹਦੇ ਨਾਲ ਹੀ ਜੋੜ ਦਿੰਦੇ ਆ, ਤੇ ਜਾਂ ਉਹ ਪ੍ਰੋਪਰਲੀ ਨਹੀਂ ਕਰ ਪਾਉਂਦੇ ਕੰਮ, ਉੱਥੋਂ ਲੀਕੇਜ ਹੁੰਦੀ ਆ। ਉੱਥੋਂ ਫਿਰ ਜਦੋਂ ਟੁੱਲੂ ਪੰਪ ਲਾਉਂਦੇ ਆ, ਦੋ ਕੰਮ ਨਾ ਕਰਨ, ਇੱਕ ਟੁੱਲੂ ਪੰਪ ਨਾ ਲਾਉਣ, ਇੱਕ ਜਿਹੜਾ ਕਨੈਕਸ਼ਨ ਲੈਣਾ ਉਹ ਪ੍ਰਾਈਵੇਟ ਬੰਦੇ ਤੋਂ ਨਾ ਕਰਾਉਣ, ਸਰਕਾਰੀ ਬੰਦੇ ਤੋਂ ਕਰਾਉਣ, ਜਿਹੜੇ ਕਿ ਉਹਨਾਂ ਦਾ ਪ੍ਰੋਪਰ ਜਿਹੜਾ ਕਨੈਕਸ਼ਨ ਕਰਾਉਣ। ਤਾਂ
ਹੈਲਥ ਮਹਿਕਮੇ ਦੇ ਇੱਕ ਸਟਾਫ ਦੀ ਬਹੁਤ ਹੈਗੀ ਹੈ, ਸੋ ਉਸ ਨੂੰ ਲੈ ਕੇ ਵੀ ਆਉਣ ਵਾਲੇ ਦਿਨਾਂ 'ਚ ਪੂਰਾ ਕੀਤਾ ਜਾਊਗਾ?
ਹਾਂ, ਅਸੀਂ 980 ਸਾਡੇ ਜਿਹੜੀ ਹੈਗੀਆਂ ਨਰਸਸ ਅਸੀਂ ਭਰਤੀ ਕਰ ਲਈਆਂ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਆ, ਉਹ ਮੇਰੇ ਖਿਆਲ 10 ਕੁ ਦਿਨ 'ਚ ਹੋ ਜਾਏਗਾ। ਡਾਕਟਰਸ ਦੀ ਭਰਤੀ ਹੋ ਰਹੀ ਹੈ, ਸਟਾਫ ਨਰਸ ਦੀ, ਸਾਰੇ ਸਟਾਫ ਨੂੰ ਭਰਤੀ ਕਰ ਰਹੇ ਹਾਂ ਅਸੀਂ, ਉਹ ਸਪੈਸ਼ਲਿਸਟ ਵੀ ਭਰਤੀ ਕਰ ਰਹੇ ਹਾਂ, ਡਾਕਟਰਸ ਭਰਤੀ ਕਰ ਰਹੇ ਹਾਂ। ਕਾਫੀ ਦੇਰ ਦੀ ਪੁਰਾਣੀ ਸ਼ਾਰਟੇਜ ਹੈ ਜੀ, ਹੌਲੀ ਹੌਲੀ ਪੂਰੀ ਕਰ ਰਹੇ ਹਾਂ।
ਸਰ, ਐਸਐਸਏ ਫੰਡ ਸਰਕਾਰ ਜਿਹੜੀ ਕੇਂਦਰ ਜਾਰੀ ਕਰ ਰਹੀ ਹੈ ਹੁਣ, ਕਿਉਂਕਿ ਹੁਣ ਸਹਿਮਤੀ ਬਣ ਗਈ ਹੈ, ਸੋ ਜਿਹੜੇ ਤੁਹਾਡੇ ਫੰਡ ਪਏ ਨੇ, ਸਿਹਤ ਮਹਿਕਮੇ ਦੇ ਫੰਡ ਹੈ ਜਿਹੜੇ ਕਾਫੀ, ਉਹ ਕਦੋਂ ਤੱਕ ਰਿਲੀਜ਼ ਹੋ ਜਾਣਗੇ? ਕੋਈ ਗੱਲਬਾਤ
ਚਲੋ, ਸਾਨੂੰ ਉਮੀਦ ਹੈ ਜੀ ਕਿ ਹੁਣ ਨਵੀਂ ਸਰਕਾਰ ਆਈ ਹੈ, ਹੁਣ ਇਸ ਵਾਰੀ ਪਹਿਲੀ ਵਾਰੀ ਇੱਕ ਐਨਡੀਏ ਦੀ ਸਰਕਾਰ ਆਈ ਹੈ, ਪਹਿਲਾਂ ਤਾਂ ਚਲੋ ਇੱਕ ਪਾਰਟੀ ਦੀ ਸਰਕਾਰ ਸੀ, ਸੋ ਉਹਨਾਂ ਦੀ ਸੋਚ ਬਦਲੇਗੀ ਥੋੜ੍ਹੀ ਜਿਹੀ। ਉਹ ਵੀ ਆਉਣਗੇ, ਰੂਰਲ ਡਿਵੈਲਪਮੈਂਟ ਦੇ ਵੀ ਆਉਣਗੇ, ਸੜਕਾਂ ਵੀ ਬਣਨਗੀਆਂ, ਹਸਪਤਾਲ ਵੀ ਠੀਕ ਹੋਣਗੇ। ਫੰਡਸ ਦੀ ਲੋੜ ਹੈ ਜੀ, ਜੋ ਮੈਂ ਉਮੀਦ ਕਰਦਾ ਕਿ ਉਹ ਵੀ ਜਲਦੀ ਆ ਜਾਣਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।